ਇੱਧਰ ਆ ਨੀ, ਗੱਲ ਸੁਣ ਮੇਰੀ, ਇੱਧਰ ਆ। ਨੀ ਮੇਰੀ ਗੱਲ ਸੁਣ, ਤੂੰ ਕੀ ਅੱਖ ਮਟੱਕੇ ਕਰਨ ਡਈ? ਕੋਈ ਸ਼ਰਮ ਹਯਾ ਹੈਗੀ ਤੈਨੂੰ ਕਿ ਨਹੀਂ?
ਲੈ ਬੀਬੀ, ਮੈਂ ਤੇ ਵੈਸੇ ਵੇਖਣ ਡਈ ਸੀ ਚੰਗੀ ਤਰ੍ਹਾਂ ਕਿ ਮੁੰਡਾ ਵੇਖਦਾ ਅੱਖਾਂ ਨਾਲ, ਠੀਕ ਹੈ, ਕਾਣਾ ਕੂਣਾ ਤਾਂ ਨਹੀਂ ਹੈਗਾ, ਮੈਂ ਬਾਹਰ ਚੰਗੀ ਤਰ੍ਹਾਂ ਥੋੜੀ ਵੇਖਿਆ ਸੀ।
ਕਾਣਾ ਕੂਣਾ ਤੂੰ ਸਾਰਾ ਕੁਝ ਵੇਖ ਲਿਆ। ਚੱਲ ਜਾ ਕੇ ਅੰਦਰ ਤੇ ਆ ਮੂੰਹ ਸਿਰ ਧੋ ਕੇ ਤੇ ਫੇਰ ਬਾਹਰ ਆਈਂ। ਕਿੱਦਾਂ ਲਿਪ ਲੁੱਪ ਕੇ ਆ ਗਈ ਹੈ।
ਸੋਹਣੀ ਨਹੀਂ ਲੱਗਦੀ? ਸੋਹਣੀ ਲੱਗਦੀ ਹੈ।
ਆਹੋ।
ਭਾਬੀ ਨੇ ਦਿੱਤੀ ਸੀ।
ਚੰਗਾ ਕੀਤਾ ਭਾਬੀ ਨੇ।
ਇੰਨੇ ਸਾਲਾਂ ਬਾਅਦ ਤਾਂ ਲਾਈ ਆਵੇ, ਭਾਬੀ ਨੇ ਨਹੁੰ ਪਾਲਸ਼ਾਂ ਵੀ ਲਾਤੀਆਂ ਸੀ।
ਹਾਂ, ਰੰਗ ਬਰੰਗੀਆਂ ਹਨਾ। ਚੱਲ ਚੰਗਾ, ਚੱਲ ਜਿੱਦਾਂ ਮੈਂ ਤੈਨੂੰ ਕਿਹਾ ਨਾ, ਮੂੰਹ ਹੱਥ ਧੋ, ਚੱਲ ਅੰਦਰ।
ਸਤਿ ਸ੍ਰੀ ਅਕਾਲ।
ਹੋਰ ਮਾਸੀ ਜੀ, ਠੀਕ ਹੋ?
ਹਾਂ, ਠੀਕ ਹੈ, ਤੁਸੀਂ?
ਮੈਂ ਵੀਰੇ ਨੇ ਬੁਲਾਇਆ ਸੀ ਨਾ ਮੈਨੂੰ, ਸੇਵਕ ਨੇ, ਕਹਿੰਦਾ ਸੀ ਆ ਜੀਂ।
ਆਹੋ, ਸਾਰੇ ਤੁਰੇ ਆਓ ਇੱਥੇ ਹੁਣ ਕੇ, ਲਾ ਕੇ ਮਜਮਾ ਬਹਿ ਜਾਓ ਸਾਰੇ। ਬੈਠੋ ਅੰਦਰ। ਲੋ ਪੀਓ।
ਹਾਂ, ਸੇਵਕ ਨੇ ਕਦੋਂ ਆਣਾ?
ਸੇਵਕ ਨੇ ਆ ਜਾਣਾ, ਬਸ ਇੱਕ ਦੋ ਦਿਨ ਲੱਗਣੇ ਜੇ।
ਅੱਛਾ, ਅੱਛਾ।
ਹਾਂਜੀ, ਉਹਨਾਂ ਦਾ ਥੋੜਾ ਕੰਮ ਸੀ, ਉਹ ਕੰਪਲੀਟ ਕਰਕੇ ਫੇਰ ਹੀ ਆਏਗਾ।
ਅੱਛਾ, ਅੱਛਾ।
ਹਾਂਜੀ।
ਸਾਨੂੰ
ਕਿੱਥੇ ਗਿਆ, ਕਿੱਥੇ ਸੇਵਕ?
ਸੇਵਕ ਨਾ ਚੰਡੀਗੜ੍ਹ ਕੋਈ ਕੰਮ ਹੀ ਸੀ ਤੇ ਉਹਦੇ ਵਾਸਤੇ ਗਿਆ ਤੇ ਉਹਨੂੰ 10-15 ਦਿਨ ਲੱਗ ਜਾਣੇ ਨੇ। ਮਗਰੋਂ ਸਿਮਰਤ ਵੀ ਬਿਮਾਰ ਹੋ ਗਈ ਆ। ਮੈਂ ਤੇ ਹਸਪੀਟਲੋਂ ਆਈ ਹੁਣ ਜੀ।
ਕੀ ਹੋਇਆ ਸਿਮਰਤ ਨੂੰ?
ਚਲੋ ਸ਼ਹਿਰ ਨੂੰ ਆਇਆ, ਮੈਂ ਕਿਹਾ ਮਿਲਦਾ ਚੱਲਾਂ ਇਹਨੂੰ। ਮੈਂ ਫੋਨ ਫੋਨ ਕੀਤਾ ਨਹੀਂ।
ਤੇ ਕਰੋਗੇ ਤਾਂ ਉਹਨੂੰ ਦੱਸਿਓ ਵੀ ਨਾ, ਅਸੀਂ ਨਹੀਂ ਦੱਸਿਆ ਸਿਮਰਤ ਬਿਮਾਰ ਆ, ਐਵੇਂ ਟੈਨਸ਼ਨ ਲਊਗਾ।
ਹੋਇਆ ਕੀ ਸਿਮਰਤ ਨੂੰ?
ਸਿਮਰਤ ਨੂੰ ਇਨਫੈਕਸ਼ਨ ਹੋ ਗਈ ਜੀ ਬਹੁਤ ਜ਼ਿਆਦਾ।
ਅੱਛਾ।
ਤੇ ਐਡਮਿਟ ਕਰਾਇਆ ਹਸਪੀਟਲ, ਤੇ ਮੈਂ ਉੱਥੇ ਹੀ ਹਾਂ ਕੱਲ ਦੀ ਉਹਨੂੰ ਲੈ ਕੇ, ਤੇ ਹੁਣ ਆਈ ਹਾਂ ਰੋਟੀ ਲੈਣ।
ਹੁਣ ਜਾਣਾ ਤੁਸੀਂ ਹਸਪੀਟਲ?
ਹਾਂ, ਮੈਂ ਹੁਣ ਹਸਪੀਟਲ ਹੀ ਚੱਲੀ ਰੋਟੀ ਲੈ ਕੇ।
ਕੋਈ ਨਹੀਂ, ਫਿਰ ਆਪਾਂ ਨਾਲ ਹੀ।
ਹਾਂ, ਆਪਾਂ ਵੀ ਹੋ ਆਵਾਂਗੇ।
ਹਾਂ, ਕੋਈ ਗੱਲ ਨਹੀਂ, ਤੁਸੀਂ ਵੀ ਚੱਲੋ ਤੇ ਸੇਵਕ ਨਾਲ ਤੁਹਾਡੀ ਗੱਲਬਾਤ ਹੋਏਗੀ ਨਾ, ਤੇ ਦੱਸਣਾ ਨਾ ਕਿ ਸਿਮਰਤ ਬਿਮਾਰ ਐ, ਐਵੇਂ ਟੈਨਸ਼ਨ ਲਏਗਾ ਬੱਚਾ, ਬਾਹਰ ਆਪਣੇ ਕੰਮ ਗਿਆ ਹਨਾ।
ਬਿਲਕੁਲ, ਬਿਲਕੁਲ, ਏਦਾਂ ਤਾਂ।
ਹਾਂਜੀ, ਹਾਂਜੀ।
ਭੈਣ ਜੀ, ਇਹ ਕੌਣ ਨੇ?
ਇਹ ਸੇਵਕ ਦੇ ਮੰਮੀ ਪਾਪਾ।
ਪਹਿਲੇ ਤਾਂ ਕਦੀ ਨਹੀਂ ਵੇਖਿਆ ਇਹਨਾਂ ਨੂੰ।
ਪਿੰਡ ਰਹਿੰਦੇ ਸੀ ਨਾ, ਹੁਣ ਆਏ ਇੱਥੇ। ਉਹ ਵੱਡੀ ਭੈਣ ਸੀ ਜਿਹੜੀ ਹੁਣੇ ਆਈ ਆ।
ਅੱਛਾ, ਅੱਛਾ।
ਬਸ ਹੁਣ ਤੁਰੇ ਆਉਂਦੇ ਸਾਰੇ ਹੌਲੀ ਹੌਲੀ ਇੱਧਰ ਨੂੰ ਹੁਣ।
ਵੱਡੀ ਭੈਣ ਹੈ?
ਹਾਂਜੀ, ਵੱਡੀ ਆ।
ਅੱਛਾ, ਅੱਛਾ।
ਤੇ ਤੁਸੀਂ ਨਹੀਂ ਕੁਛ ਸੋਚਿਆ ਹੁਣ ਸਾਗਰ ਬਾਰੇ ਅੱਗੋਂ ਕੁਛ?
ਮੈਂ ਤੈਨੂੰ ਬੜਾ ਕਹਿੰਨੀ ਆ ਵੀ ਵਿਆਹ ਕਰਾ ਲਾ, ਵਿਆਹ ਕਰਾ ਲਾ, ਪਰ ਕਹਿੰਦਾ ਮੈਂ ਥੋੜੀ ਦੇਰ ਰੁਕ ਜਾਓ ਭਾਬੀ, ਥੋੜੀ ਦੇਰ ਰੁਕ ਜਾਓ ਭਾਬੀ, ਮੈਂ ਵੇਖਦਾ ਆਂ, ਮੈਂ ਵੇਖਦਾ ਆਂ, ਕਰਦਾ ਆਂ। ਕਦੀ ਕਹੇਗਾ ਮੈਂ ਬਿਜ਼ਨਸ ਸੈੱਟ ਕਰ ਲਵਾਂ, ਕਦੀ ਕੁਛ ਕੋਈ ਬਹਾਨਾ ਲਾ ਦਿੰਦਾ, ਕਦੀ ਕੁਛ। ਇਹਨੂੰ ਕੋਈ ਕੁੜੀ ਨਹੀਂ ਪਸੰਦ ਆਂਦੀ, ਪਤਾ ਨਹੀਂ ਕੀ ਗੱਲ ਹੈ।
ਰੁਕਣਾ ਕਿਉਂ ਆ? ਐਡੀ ਵੱਡੀ ਜ਼ਿੰਦਗੀ ਆ, ਵਿਆਹ ਕਰਾਇਆ ਹੀ ਨਿਕਲਣੀ ਆ।
ਚੱਲ ਭਾਬੀ ਦੇਖ, ਕੰਮ ਤੇ ਮੇਰਾ ਹੋ ਗਿਆ ਸੈੱਟ।
ਅੱਛਾ।
ਠੀਕ ਆ, ਤੇ ਹੁਣ ਮੈਨੂੰ ਨਹੀਂ, ਕੰਮ ਤੇ ਭਾਬੀ ਤੈਨੂੰ ਪਤਾ ਹੀ ਮੈਂ ਸੈੱਟ ਕਰਦੇ ਪਏ ਹਾਂ।
ਅੱਜ ਅਚਾਨਕ ਹੀ ਹੋ ਗਿਆ? ਹਾਂ।
ਤੇ ਸੈੱਟ ਹੋ ਗਿਆ ਵਾ।
ਅੱਛਾ।
ਤੂੰ ਵਿਆਹ ਵਿਆਹ ਕਰੀ ਜਾਂਦੀ ਆ, ਕੁੜੀ ਤੇ ਮੈਨੂੰ ਇੱਕ ਆ ਗਈ ਪਸੰਦ।
ਅੱਛਾ।
ਹਾਂ।
ਅਚਾਨਕ ਕਿਹੜੀ ਕੁੜੀ ਤੈਨੂੰ ਪਸੰਦ ਆ ਗਈ ਵੇ? ਅੱਗੇ ਤਾਂ ਕਦੀ ਤੂੰ ਦੱਸਿਆ ਨਹੀਂ ਅੱਜ ਤੱਕ।
ਦੱਸਿਆ ਨਹੀਂ ਵੱਖਰੀ ਗੱਲ ਆ, ਹੁਣ ਦੱਸਣ ਡਿਆ ਨਾ।
ਕਿਹੜੀ ਕੁੜੀ ਹੈ? ਨਾਮ ਦੱਸ ਦੇ ਕੋਈ। ਹੈਂ?
ਹੈਗੀ, ਦਿਖਾ ਦਾਂਗਾ ਤੈਨੂੰ।
ਆ ਮੈਨੂੰ ਦਿਖਾ।
ਤੈਨੂੰ ਵੀ ਪਸੰਦ ਆ ਜਾਏਗੀ।
ਅੱਛਾ।
ਹਾਂ।
ਕੋਈ ਨਹੀਂ।
ਫਿਰ?
ਕੋਈ ਨਹੀਂ, ਕੋਈ ਨਹੀਂ, ਕਰਦੇ ਆਂ ਫਿਰ। ਮੈਂ ਤਾਂ ਆਪ ਹੈਰਾਨ ਹੋ ਗਈ ਆਂ ਤੇਰੇ ਬਾਰੇ।
ਮਾਰੀ ਜਾਂਦੀ ਹੈ, ਕਰਾ ਲਾ ਵਿਆਹ, ਕਰਾ ਲਾ ਵਿਆਹ, ਕਰਾ ਲਾ ਵਿਆਹ।
ਉਹ ਵੱਖਰੀ ਗੱਲ ਹੈ, ਪਰ ਤੂੰ ਜਦੋਂ ਅਚਾਨਕ ਹੀ ਕਹਿ ਦਿੱਤਾ ਤੇ ਮੈਂ ਤਾਂ ਹੈਰਾਨ ਹੋਣਾ ਹੀ ਹੈ ਨਾ, ਸ਼ੌਕ ਹੋਣਾ।
ਇੱਕ ਚੀਜ਼ ਦੱਸ ਮੈਨੂੰ। ਕੁੜੀ ਅਚਾਨਕ ਹੀ ਪਸੰਦ ਆਂਦੀ?
ਨਹੀਂ।
ਘਰ ਜਾ ਕੇ ਨੁਮਾਇਸ਼ ਲਾ ਕੇ ਥੋੜਾ ਕੁੜੀ ਨੂੰ ਵੇਖਣਾ ਹੁੰਦਾ।
ਮੇਰੀ ਗੱਲ ਸੁਣ, ਆਂਦੀ ਅਚਾਨਕ ਪਸੰਦ, ਪਰ ਅਚਾਨਕ ਉਹ ਅੱਜ ਹੀ ਦਿਨ ਆਇਆ ਹੈ? ਅੱਛਾ। ਅੱਛਾ, ਕਿਤੇ ਜਿੱਥੇ ਮੇਰੀ, ਜੋ ਮੇਰੀ ਸੋਚ ਕਹਿੰਦੀ ਉਹ ਤਾਂ ਨਹੀਂ?
ਉਹੀ, ਉਹੀ, ਉਹੀ।
ਚਲ ਕੋਈ ਨਹੀਂ, ਮੰਨ ਲਿਆ, ਕਰਦੇ ਆਂ।
ਕਰ ਲਾ ਫਿਰ।
ਕੋਈ ਨਹੀਂ।
ਭੈਣ ਜੀ, ਕੀ ਸਲਾਹਾਂ ਕਰਨ ਡਏ ਹੋ?
ਉਹ ਬਸ ਮੁੰਡਾ ਦੱਸਦਾ ਪਿਆ ਹੁਣ ਵੀ ਕੁੜੀ ਪਸੰਦ ਆਈ ਇੱਕ।
ਅੱਛਾ।
ਹਾਂ, ਗੱਲ ਜੋ ਪੁੱਛੀ ਭੈਣ ਜੀ ਨੇ।
ਅੱਛਾ।
ਕਿ ਰਿਸ਼ਤਾ ਕਰ ਦਿਓ ਉਹਦਾ, ਤੇ ਉੱਥੋਂ ਗੱਲ ਸ਼ੁਰੂ ਹੋਈ ਹੈ ਤੇ ਇਹ ਮੈਨੂੰ ਦੱਸਦਾ ਪਿਆ ਵੀ ਆਈ ਇੱਕ ਕੁੜੀ ਪਸੰਦ। ਅੱਛਾ। ਤੇ ਮੈਂ ਕਿਹਾ ਚੱਲ ਕਰ ਦਿੰਨੇ ਫਿਰ।
ਕਿਹੜੀ ਕਾਕਾ ਤੈਨੂੰ ਕੁੜੀ ਪਸੰਦ ਆ ਗਈ ਆ? ਦੱਸ ਦੇ, ਕਰ ਲੈਨੇ ਗੱਲ।
ਆ ਗਈ, ਆ ਗਈ ਮਾਸੀ ਜੀ, ਕੋਈ ਨਹੀਂ, ਤੁਹਾਨੂੰ ਦੱਸੇ ਬਗੈਰ ਥੋੜਾ ਕਹਾਂ ਜਾਵਾਂਗੇ।
ਅੱਛਾ।
ਤੁਹਾਡੇ ਦੱਸੇ ਬਿਨਾਂ ਕੀਤਾ ਜਾਣਾ?
ਹੱਥ ਧੋ ਕੇ ਆਇਆ ਜੀ।
ਧੋ ਆਓ।
ਅੱਛਾ ਗੱਲ ਸੁਣ, ਕੀ ਹੋਇਆ?
ਬੀਬੀ ਆ ਜਾਏਗੀ।
ਡਰ ਲੱਗਦਾ ਹੈ? ਕਿਹਦੇ ਤੋਂ?
ਬੀਬੀ ਤੋਂ।
ਅੱਛਾ ਗੱਲ ਸੁਣ, ਬਾਹਰ ਮੇਰੇ ਰਿਸ਼ਤੇ ਦੀ ਗੱਲ ਚੱਲਣ ਡਈ, ਫਿਰ ਕੀ ਕਹਿੰਦੀ ਹੈ ਤੂੰ? ਕਰਾ ਲਾ ਵਿਆਹ ਕਿ ਭਾਂਜੀ ਮਾਰ ਲਏਗੀ? ਆ ਵੀ ਸਾਗਰ ਸਿਆਂ, ਕੁੜੀ ਹੱਸ ਗਈ, ਫਿਰ ਫਸ ਗਈ।
ਚਲੋ ਰੋਟੀ ਕਰ ਲਈ ਮੈਂ ਪੈਕ, ਤੇ ਚਲੋ ਚੱਲੀਏ ਆਪਾਂ ਸਾਗਰ।
ਹਾਂ, ਚਲੋ।
ਧਿਆਨ ਰੱਖਿਓ ਹੁਣ ਘਰ ਦਾ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੂਹਾ ਬੰਦ ਰੱਖਿਓ, ਬੂਹਾ ਨਾ ਖੋਲ ਕੇ ਰੱਖਿਓ ਹੁਣ।
ਭੈਣ ਜੀ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ, ਜਾਓ ਤੁਸੀਂ।
ਆ ਜਾਓ। ਇਹ ਕਿੱਧਰ ਤੁਰੀ ਆਉਂਦੀ ਹੈ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਤੂੰ ਕਿੱਧਰ?
ਉਹ ਮੈਂ ਕੰਮ ਨਹੀਂ ਕਰਨਾ?
ਕੀ ਕੰਮ? ਸਿਮਰਤ ਦਾ ਫੋਨ ਪਹੁੰਚਿਆ ਸੀ ਨਾ ਤੈਨੂੰ ਕਿ ਨਹੀਂ ਆਉਣਾ ਕੰਮ ਕਰਨ, ਤੂੰ ਫੇਰ ਤੁਰੀ ਆਉਣੀ ਆ।
ਉਹ ਮੈਡਮ ਤੇ ਠੀਕ ਨਹੀਂ ਹੈ ਨਾ, ਮੈਡਮ ਨਾਲ ਮੇਰੀ ਗੱਲ ਹੋਈ ਸੀ, ਪਰ ਮੈਡਮ ਦੀ ਤਾਂ ਸਾਹ ਹੀ ਨਹੀਂ ਨਿਕਲਣ ਡਿਆ। ਮੇਰੀ ਨਾ ਭੈਣ ਜੀ ਬੇਟੀ ਬਹੁਤ ਬਿਮਾਰ ਸੀ, ਅੱਗੇ ਵੀ ਬਿਮਾਰ ਹੋ ਗਈ ਸੀ, ਸਾਹਿਬ ਜੀ ਨੂੰ ਵੀ ਪਤਾ ਵਾ, ਤੇ ਮੇਰੇ ਕੋਲ 2-4 ਦਿਨ ਆਇਆ ਨਹੀਂ ਗਿਆ, ਤੇ ਮੈਨੂੰ ਪਤਾ ਉਹਨਾਂ ਨੇ ਨਾ ਗੁੱਸਾ ਕੀਤਾ ਵਾ, ਤੇ ਮੈਂ ਉਹਨਾਂ ਨੂੰ ਨਾ ਫੋਨ ਕੀਤਾ ਸੀ ਤੇ ਉਹ ਕਹਿੰਦੇ ਖਬਰਦਾਰ ਹੁਣ ਮੇਰੇ ਘਰ ਵੜੀ ਕੰਮ ਕਰਨ। ਉਹ ਗੁੱਸੇ 'ਚ ਕਹਿਣ ਡੇ ਸੀ, ਮੈਨੂੰ ਪਤਾ ਹਸਪੀਟਲ ਹੈ ਨਾ, ਤੁਸੀਂ ਵੀ ਲਾਗੇ ਬੈਠੇ ਸੀ, ਤੁਹਾਡੀ ਆਵਾਜ਼ ਆਉਣ ਡਈ ਸੀ, ਮੈਨੂੰ ਸਾਰਾ ਪਤਾ ਹੈ, ਪਰ ਮੈਨੂੰ ਪਤਾ ਗੁੱਸੇ 'ਚ ਨਾ ਮੈਡਮ ਏਦਾਂ ਹੀ ਕਰਦੇ ਹੁੰਦੇ ਆ। ਮੈਂ
ਆਹੋ, ਮੈਂ ਲਾਗੇ ਹੀ ਹਾਂ, ਮੈਨੂੰ ਪਤਾ ਵਾ, ਮੈਂ ਹੀ ਫੋਨ ਕਰਵਾਇਆ ਸੀ। ਤੇ ਚੁੱਪ ਕਰਕੇ ਨਾ ਤੇ ਘਰ ਨੂੰ ਜਾ, ਤੈਨੂੰ ਕਿਹਾ ਸੀ ਦੋ ਤਿੰਨ ਘਰ ਨਾ ਹੋਰ ਲੱਭ ਲਾ, ਸਾਨੂੰ ਨਹੀਂ ਹੁਣ ਲੋੜ। ਇੱਥੇ ਸਰਨ ਡਿਆ ਬੜਾ ਸੋਹਣਾ, ਉਹਦੀ ਮਾਂ ਆਈ ਆ, ਪਿਓ ਆਇਆ ਵਾ, ਸਰਨ ਡਿਆ ਸਾਡਾ ਇੱਥੇ ਬੜਾ ਸੋਹਣਾ। ਅੱਜ ਤੇ ਸੁੱਖ ਨਾਲ ਭੈਣ ਵੀ ਆ ਗਈ ਉਹਦੀ।
ਮਾਂ ਪਿਓ ਆਏ ਆ, ਉਹ ਤੇ ਬਹੁਤ ਬਜ਼ੁਰਗ ਨੇ, ਮੈਨੂੰ ਪਤਾ ਮੇਰੇ ਹੁੰਦਿਆਂ ਹੀ ਆਏ ਸੀ, ਪਰ ਉਹਨਾਂ ਵਿਚਾਰਿਆਂ ਕੋਲ ਕੰਮ ਕਿੱਥੇ ਹੋਣਾ ਆ। ਨਾਲੇ ਨਾ ਜੇ ਸੇਵਕ ਸਾਹਿਬ ਜੀ ਆ ਗਏ ਨਾ, ਉਹਨਾਂ ਨੇ ਮੇਰੇ ਸਦਾ ਵਾਸਤੇ ਪੱਤਾ ਕੱਟ ਦੇਣਾ ਇੱਥੋਂ।
ਤੇ ਲੈ, ਸੇਵਕ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਪੱਤਾ ਕੱਟਣ ਨੇ, ਕਹਿਣ ਤੇ ਦੇ ਦੋ ਚਾਰ ਘਰ ਲੱਭ ਲਾ।
ਏਦਾਂ ਦੀਆਂ ਗੱਲਾਂ ਨਾ ਕਰੋ। ਭੈਣ ਜੀ,
ਤੇ ਉਹ ਬਜ਼ੁਰਗ ਹੈ ਨਾ, ਆ ਗਈ ਉਹਦੀ ਭੈਣ ਵੀ ਹੱਟੀ ਕੱਟੀ, ਕਰ ਲੂਗੀ ਕੰਮ, ਬਥੇਰਾ ਕਰਨ ਵਾਲੀ ਆ।
ਤੁਸੀਂ ਨਾ ਗੁੱਸਾ ਕਰੋ, ਤੁਸੀਂ ਸਮਝਾਓ ਉਹਨੂੰ, ਮੈਨੂੰ ਨਾ ਏਦਾਂ, ਪਤਾ ਕੀ, ਮੈਨੂੰ ਪੈਸੇ ਮਿਲਦੇ ਆ ਇੱਧਰੋਂ, ਮੇਰੀ ਅੱਗੇ ਬੇਟੀ ਨਹੀਂ ਠੀਕ ਹੈਗੀ, ਮੇਰਾ ਤੇ ਗੁਜ਼ਾਰਾ ਹੀ ਇਸ ਘਰ ਤੋਂ ਚੱਲਦਾ। ਤੁਸੀਂ ਏਦਾਂ ਨਾ ਕਰੋ, ਇੱਕਦਮ ਮੈਨੂੰ ਨਾ ਘਰ ਲੱਭਣੇ ਆ ਤੇ ਨਾਲੇ ਮੇਰਾ ਕੰਮ ਨਾ ਛਡਾਓ। ਤੁਸੀਂ ਜਾ ਕੇ ਉਹਨਾਂ ਨੂੰ ਸਮਝਾਓ, ਮੈਨੂੰ ਕੰਮ ਕਰਨ ਦਿਓ, ਏਦਾਂ ਨਾ ਕਰੋ।
ਘਰ ਨਾ ਹੋਰ ਬਥੇਰੇ ਮਿਲ ਜਾਣੇ ਨੇ। ਆ ਗਵਾਂਢੀਆਂ ਦੀ ਕੰਮ ਵਾਲੀ ਵੀ ਹਟ ਗਈ, ਉਧਰ ਪੁੱਛ ਲੈ ਜਾ ਕੇ, ਇੱਧਰ ਨਹੀਂ ਆਉਣ ਦੀ ਲੋੜ। ਚੱਲ ਜਾ, ਚੱਲ ਜਾ, ਮੈਂ ਰੋਟੀ ਲੈ ਕੇ ਜਾਣਾ ਕੁੜੀ ਦੀ, ਉੱਥੇ ਡਿੱਕਣ ਡਈ ਆ, ਐਵੇਂ ਨਾ ਦਿਮਾਗ ਖਰਾਬ ਕਰ ਮੇਰਾ।
ਆਪੇ ਹੁਣ ਨਾ ਬਜ਼ੁਰਗਾਂ ਤੋਂ ਇਹਨਾਂ ਨੇ ਕੰਮ ਕਰਾਉਣਾ ਵਾ। ਪਤਾ ਨਹੀਂ ਕਿੱਦਾਂ ਦੀ ਜਨਾਨੀ ਹੈ। ਆਪਣੀ ਕੁੜੀ ਨੂੰ ਸਮਝਾਉਣ ਦੀ ਬਜਾਏ ਉਲਟਾ ਮੈਨੂੰ ਕੰਮ ਤੋਂ ਹਟਾ ਕੇ ਘਰ ਬਿਠਾਤਾ ਹੈ। ਉਧਰੋਂ ਉਹ ਵਿਚਾਰੇ ਆਏ ਆ, ਮੈਨੂੰ ਪਤਾ ਉਹਨਾਂ ਕਰਕੇ ਮੈਨੂੰ ਕੰਮ ਤੋਂ ਜਵਾਬ ਦੇਣ ਡੇ ਆ। ਉਹਨਾਂ ਦਾ ਲਾਹਾ ਲੈਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਕੰਮ ਕਰਾਇਆ ਜਾਵੇ ਉਹਨਾਂ ਕੋਲ। ਸੇਵਕ ਸਾਹਿਬ ਜੀ ਆਉਣਗੇ ਨਾ, ਉਹਨਾਂ ਨੂੰ ਦੱਸਾਂਗੀ ਹੁਣ ਮੈਂ।
ਆ ਵੇਖਿਆ ਜੇ ਆ ਜਨਾਨੀ ਦੀ ਅਕਲ, ਵੇਖ ਲਓ। ਜੇ ਉਹ ਆਏ ਆ, ਮੈਂ ਉਹਨਾਂ ਨੂੰ ਨਹੀਂ ਜਾਣਦੀ, ਤੇ ਦੱਸ ਜੇ ਤੂੰ ਜਾਣਦੀ ਪਛਾਣਦੀ ਆ, ਬਿਠਾ ਲਿਆ ਵਾ। ਤੇ ਮੈਂ ਕਿਹਾ ਚਾਹ ਪਾਣੀ, ਕਹਿੰਦੀ ਕੋਈ ਨਹੀਂ, ਚਾਹ ਨਹੀਂ ਉਹ ਪੀਂਦੇ, ਮੈਂ ਕੌਫੀ ਬਣਾ ਲੈਨੀ ਆ। ਵੇਖੋ ਕਿੰਨੀ ਬੇਇੱਜ਼ਤੀ ਕੀਤੀ ਉਹਦੇ ਸਾਹਮਣੇ ਸਾਡੀ। ਸਾਨੂੰ ਕੀ ਸਮਝਦੀ ਇਹ ਜਨਾਨੀ?
ਤੇਰੇ ਅੱਗੇ ਅੱਗੇ ਬੋਲੀ ਗਈ ਆ ਬਸ।
ਆਪੇ ਚਾਤਰ ਬਣੀ ਆ ਕਿ ਜਿਵੇਂ ਘਰ ਬਾਰ ਮੇਰੇ ਪੁੱਤ ਦਾ ਵਾ। ਦੱਸ ਤੂੰ ਧੀ ਦਿੱਤੀ ਆ, ਕੋਈ ਸ਼ਰਮ ਕਰੋ। ਮੈਂ ਨਹੀਂ, ਦੁਨੀਆ ਨੇ ਤੇ ਸ਼ਰਮ ਹੀ ਲਾਹੀ ਆ। ਆਂਹਦੇ ਵੀ ਅਸੀਂ ਧੀਆਂ ਵੀ ਦਿੱਤੀਆਂ ਤੇ ਅਸੀਂ ਵੀ ਨਾਲ ਹੀ ਆਏ ਆ।
ਮੇਰੀ ਗੱਲ ਸੁਣ, ਉਹਨੂੰ ਹਸਪੀਟਲ ਤੇ ਜਾਣ ਹੀ ਨਹੀਂ ਦਿੰਦੀ, ਸਾਨੂੰ ਕੀ ਗੱਲ ਹੈ?
ਕੀ ਪਤਾ ਕੀ
ਮੈਂ ਰੋਟੀ ਲੈ ਕੇ ਮੈਂ ਜਾਣਾ, ਫਲਾਂ ਕੋਈ ਕੰਮ ਕਹੀਏ ਮੈਂ ਜਾਣਾ, ਸਾਨੂੰ ਦਿਓ ਗੱਲਾਂ, ਕਿਤੇ ਜਾਣ ਨਹੀਂ ਦਿੰਦੀ।
ਉਹ ਪ੍ਰਧਾਨ ਮੰਤਰੀ ਬਣੀ ਨਾ ਆਪ ਹੀ। ਅਸੀਂ ਤੇ ਮੁੰਡੇ ਦੇ ਮੂੰਹ ਨੂੰ ਬੈਠੇ ਆ, ਅਸੀਂ ਇੱਥੇ ਇਹਦੀਆਂ ਚਮਚਾਗਿਰੀਆਂ ਥੋੜੀ ਕਰਨ ਆਏ ਆ, ਅਸੀਂ ਤੇ ਆਪਣੇ ਮੁੰਡੇ ਦੇ ਮੂੰਹ ਨੂੰ ਆਏ ਆ।
ਰੀਟਾ, ਨੂੰਹ ਰਾਣੀ ਕੀ ਸੋਚੂਗੀ?
ਬਈ ਉਹ ਕਹਿਣਾ ਮੇਰੇ ਕੋਲ ਤੇ ਆਏ ਨਹੀਂ, ਕੀ ਗੱਲ ਆ, ਤੇ ਸਾਨੂੰ ਜਾਣ ਹੀ ਨਹੀਂ ਦਿੰਦੀ ਉਹ।
ਕੀ ਪਤਾ ਕੀ ਕਹਿੰਦੀ ਫਿਰਦੀ ਕੁੜੀ ਨੂੰ ਵੀ ਜਾ ਕੇ, ਨਾ ਕੁੜੀ ਘੱਟ ਆ ਤੇ ਨਾ ਮਾਂ ਘੱਟ ਆ, ਤੇ ਅਸੀਂ ਕੀ ਕਰ ਸਕਦੇ ਆ? ਮੁੜ ਕੇ ਮੁੰਡੇ ਸਾਹਮਣੇ ਸਾਨੂੰ ਝੂਠਿਆਂ ਕਰ ਦੂਗੀ ਵੀ ਇਹ ਤੇ ਹਸਪਤਾਲ ਵੜੇ ਹੀ ਨਹੀਂ, ਮੈਂ ਇੱਥੇ ਫਾਹੇ ਲੱਗੀ ਆ, ਮੈਂ ਰਾਤਾਂ ਝਾਕੀਆਂ, ਮੈਂ ਫਲਾਣ ਕੀਤਾ। ਉਹਦੇ ਸਾਹਮਣੇ ਆਪ ਫੇਰ ਚੰਗੀ ਬਣ ਜਾਏਗੀ ਤੇ ਸਾਨੂੰ ਮਾੜਾ ਕਰ ਦੇਗੀ ਮੁੰਡੇ ਦੇ ਸਾਹਮਣੇ।
ਸਾਨੂੰ ਪਿੱਛੇ ਪਾਉਣ ਲਈ, ਹੋਰ ਕੀ ਆ।
ਚਲੋ ਕੋਈ ਨਹੀਂ, ਆ ਲੇ ਸੇਵਕ, ਵੇਖਦੇ ਆ।
ਰੀਟਾ, ਫੋਨ ਆਇਆ ਸੇਵਕ ਦਾ?
ਨਾ ਨਾ, ਉਹਦਾ ਤੇ ਕੋਈ ਫੋਨ ਨਹੀਂ ਆਇਆ। ਉਹ ਤੇ ਕਹਿੰਦੀ ਉਹਨੂੰ ਦੱਸਿਓ ਹੀ ਨਾ, ਸੇਵਕ ਨੂੰ ਦੱਸਿਓ ਹੀ ਨਾ ਵੀ ਮੈਂ ਬਿਮਾਰ ਆ। ਸਾਨੂੰ ਤੇ ਸਾਰੇ ਬੰਨੇ ਫਾਹੇ ਲਾਇਆ।
ਲੈ, ਸੇਵਕ ਦਾ ਫੋਨ ਵੀ ਆ ਗਿਆ।
ਲਿਆਓ, ਮੈਂ ਕਰਾਂ ਗੱਲ।
ਹੈਲੋ।
ਹੈਲੋ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਸੇਵਕ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਠੀਕ ਆ ਪੁੱਤ।
ਹੋਰ ਸੁਣਾਓ, ਠੀਕ ਆ ਸਾਰੇ ਇੱਥੇ?
ਠੀਕ ਠੀਕ ਪੁੱਤ, ਸਭ ਠੀਕ ਆ।
ਕਿੱਦਾਂ ਸਿਮਰਤ, ਠੀਕ ਆ?
ਸਿਮਰਤ ਵੀ ਠੀਕ ਆ, ਉਹਦਾ ਨਾ ਮਾੜਾ ਜਿਹਾ ਸਿਰ ਦੁਖਦਾ ਸੀ ਤੇ ਆ ਬਾਹਰ ਤੁਹਾਡੇ ਦੁਕਾਨ ਹੈਗੀ ਨਾ ਡਾਕਟਰ ਦੀ।
ਹਾਂਜੀ।
ਉਹਦੇ ਕੋਲ ਪੁੱਤ ਦਵਾਈ ਲੈਣ ਗਈ ਆ।
ਦਵਾਈ ਲੈਣ ਗਈ, ਇਕੱਲੀ ਗਈ ਆ?
ਆਹੋ, ਇੱਥੇ ਹੀ ਤੇ ਹੈਗੀ ਆ ਨੇੜੇ, ਕਿਹੜਾ ਦੂਰ ਗਈ ਪੁੱਤ।
ਮੰਮੀ, ਮੇਰੀ ਗੱਲ ਸੁਣੋ, ਭਾਵੇਂ ਨੇੜੇ ਆ ਭਾਵੇਂ ਦੂਰ ਆ, ਅੱਜ ਤੱਕ ਤੇ ਕਦੀ ਇਕੱਲੀ ਘਰੋਂ ਬਾਹਰ ਨਿਕਲੀ ਨਹੀਂ ਉਹ।
ਆ ਜਾਂਦੀ ਪੁੱਤ, ਕੋਈ ਨਹੀਂ, ਮੈਂ ਨਾ
ਤੇ ਮੇਰੀ ਪਹਿਲਾਂ ਗੱਲ ਸੁਣੋ, ਮੈਂ ਵੇਖੋ, ਜੇ ਮੈਂ ਨਹੀਂ ਤੁਹਾਨੂੰ ਫੋਨ ਲਾਇਆ ਤੇ ਤੁਹਾਡਾ ਫਰਜ਼ ਨਹੀਂ ਬਣਦਾ ਮੈਨੂੰ ਫੋਨ ਲਾਉਣ ਦਾ? ਨਾ ਮੈਨੂੰ ਸਿਮਰਤ ਨੇ ਫੋਨ ਲਾਇਆ। ਚੱਲ ਮੰਨਿਆ ਸਿਰ ਦਰਦ ਹੋਣ ਡਈ, ਮੈਨੂੰ ਫੋਨ ਤੇ ਲਾਉਂਦੀ ਇੱਕ ਵਾਰੀ। ਜ਼ਿਆਦਾ ਤਾਂ ਨਹੀਂ ਨਾ ਤਬੀਅਤ ਖਰਾਬ ਉਹਦੀ ਕਿਤੇ?
ਨਹੀਂ ਨਹੀਂ ਪੁੱਤ, ਤੂੰ ਟੈਨਸ਼ਨ ਨਾ ਲੈ, ਠੀਕ ਆ, ਕੋਈ ਨਹੀਂ।
ਅੱਛਾ, ਹੋਰ?
ਤੇ ਮੈਂ ਤੇ ਰਸੋਈ 'ਚ, ਮੈਂ ਕਿਹਾ ਚੱਲ ਮੈਂ ਰੋਟੀ ਪਾਣੀ ਬਣਾ ਦਾਂ, ਆ ਕੇ ਖਾ ਲੇਗੀ।
ਰੋਟੀ ਪਾਣੀ ਬਣਾ ਦਾਂ? ਤੁਸੀਂ ਰੋਟੀ ਪਾਣੀ ਬਣਾਉਂਦੇ ਜੇ?
ਚੱਲ ਪੁੱਤ, ਕੋਈ ਗੱਲ ਨਹੀਂ, ਉਹ ਠੀਕ ਨਹੀਂ ਗੀ।
ਤੇ ਮੇਰੀ ਗੱਲ ਸੁਣੋ, ਭਾਵੇਂ ਠੀਕ ਨਹੀਂ ਆ, ਤੁਹਾਨੂੰ ਮੈਂ ਪਹਿਲਾਂ ਵੀ ਕਹਿ ਕੇ ਗਿਆ ਵੀ ਤੁਸੀਂ ਬਸ ਬਹਿ ਕੇ ਘਰੇ ਆਰਾਮ ਕਰਨਾ ਹੈ, ਰੋਟੀ ਪਾਣੀ ਨਹੀਂ ਬਣਾਉਣਾ। ਤੇ ਤੁਸੀਂ ਰੋਟੀ ਪਾਣੀ ਬਣਾਉਣ ਲੱਗੇ ਜੇ, ਬਾਹਰੋਂ ਮੰਗਾ ਲੈਂਦੇ।
ਕੀ ਮੈਂ ਮੁੰਡੇ ਨੂੰ ਦੱਸਾਂ ਤੇ ਕੀ ਨਾ ਦੱਸਾਂ?
ਹੈਲੋ।
ਕੀ ਕਰਾਂ ਮੈਂ ਤੇ ਫਾਹੇ
ਹੈਲੋ, ਹੈਲੋ ਮੰਮੀ, ਉਹ ਕਿੱਥੇ ਚਲ ਗਏ ਜੇ?
ਇੱਥੇ ਹੀ ਆ ਪੁੱਤ, ਹਾਂ।
ਅੱਛਾ, ਹੋਰ?
ਠੀਕ ਆ ਪੁੱਤ, ਬਸ ਤੂੰ ਆਪਣਾ ਧਿਆਨ ਰੱਖੀਂ।
ਲੈ ਦੱਸ ਮੰਮੀ, ਆਪਣਾ ਧਿਆਨ ਤੇ ਮੈਂ ਰੱਖਣ ਹੀ ਡਿਆ। ਮੰਮੀ, ਕੀ ਗੱਲ, ਤੁਸੀਂ ਤੇ ਗੱਲ ਹੀ ਨਹੀਂ ਚੰਗੀ ਤਰ੍ਹਾਂ ਕਰਨ ਡੇ, ਤੁਸੀਂ ਤੇ ਚੁੱਪ ਜਿਹੇ ਹੋ ਜਾਂਦੇ ਵਿੱਚ ਜੇ।
ਨਹੀਂ ਨਹੀਂ, ਚੁੱਪ ਕੀ ਹੋਣਾ ਪੁੱਤ, ਮੇਰਾ ਨਾ ਸਿਰ ਜਿਹਾ ਦੁਖਣ ਡਿਆ ਸੀ ਤੇ ਮੈਂ ਕਿਹਾ ਚੱਲ ਚਾਹ ਬਣਾ ਕੇ ਪੀ ਲਵਾਂ।
ਲੈ ਦੱਸ, ਕੀ ਹੋ ਗਿਆ ਤੁਹਾਡੇ ਸਿਰਾਂ ਨੂੰ? ਸਿਮਰਤ ਦਾ ਵੀ ਸਿਰ ਦੁਖਣ ਡਿਆ, ਤੁਹਾਡਾ ਵੀ ਸਿਰ ਦੁਖਣ ਡਿਆ। ਚਲੋ ਤੁਸੀਂ ਬਣਾ ਲਓ ਚਾਹ ਚੂ ਫਿਰ, ਨਾਲੇ ਪਾਪਾ ਨੂੰ ਵੀ ਪਿਆ ਦਿਓ ਚਾਹ ਚੂ। ਨਾਲੇ ਮੇਰੀ ਗੱਲ ਸੁਣੋ, ਪਾਪਾ ਨੂੰ ਚਾਹ ਕਿਉਂ ਪੀਣੀ, ਤੁਸੀਂ ਦੁੱਧ ਪਿਆਓ।
<laughs> ਠੀਕ ਆ ਪੁੱਤ।
ਤੇ ਮੈਂ ਵੀ ਆ ਜਾਣਾ ਥੋੜੇ ਕੁ ਦਿਨਾਂ ਤੱਕ।
ਚੰਗਾ ਚੰਗਾ।
ਤੇ ਧਿਆਨ ਰੱਖਿਓ ਆਪਣਾ।
ਠੀਕ ਆ ਬਾਊ।
ਚਲੋ ਠੀਕ ਆ ਮਾਈ।
ਅੰਜੂ।
ਹਾਂਜੀ।
ਤੂੰ ਹੁਣ ਉੱਠ ਜਾ ਇੱਥੋਂ ਤੇ ਚੱਲ ਰਸੋਈ 'ਚ ਜਾ ਕੇ ਕੋਈ ਸਬਜ਼ੀ ਭਾਜੀ ਤਾਜ਼ੀ ਬਣਾ ਲਾ।
ਮੰਮੀ, ਮੈਂ ਥੱਕੀ ਤੇ ਆਈ ਆ, ਤੁਸੀਂ ਮੈਨੂੰ ਆਂਦੇ ਕੰਮ ਕਹਿ ਤਾ ਵਾ।
ਤੂੰ ਤੇ ਥੱਕੀ ਹੀ ਰਹਿਨੀ ਆ, ਤੇ ਨਾਲੇ ਇੰਜ ਕਰ, ਇੰਨਾ ਕੁ ਆਟਾ ਗੁੰਨੀਂ ਜਿੰਨਾ ਕੁ ਖਾਧਾ ਜਾਵੇ। ਇੱਥੇ ਪਿੰਡ ਵਾਲਾ ਹਿਸਾਬ ਨਹੀਂ ਹੈਗਾ, ਤੌਣਾ ਗੁੰਨ ਗੁੰਨ ਤੇ ਮੱਝਾਂ ਨੂੰ ਪਾਈ ਜਾਵੇਂ।
ਲੈ, ਅੱਛਾ ਮੰਮੀ, ਗੱਲ ਤਾਂ ਸੁਣ।
ਹਾਂ, ਸੁਣਾ।
ਜਿਹੜੇ ਚਲ ਗਏ ਨੇ, ਉਹਨਾਂ ਨੂੰ ਬਹਾ ਲੈਣਾ ਸੀ, ਰੋਟੀ ਰੂਟੀ ਖਵਾ ਕੇ ਜਾਂਦੇ।
ਲੈ, ਹੈਂ? ਮੈਂ ਉਹਦੀ ਮਾਂ ਤੇ ਮੈਨੂੰ ਉਹਨਾਂ ਦੇ ਕੋਲ ਨਹੀਂ ਖਲੋਣ ਦੇਣ ਡਈ ਤੇ ਤੂੰ ਕਹਿੰਦੀ ਉਹਨੂੰ ਬਿਠਾ ਲੈਂਦੇ।
ਇੱਕ ਗੱਲ ਨਹੀਂ ਸਮਝ ਆਈ ਨਾ, ਇਹ ਘਰ ਤਾਂ ਸਾਡਾ ਹੈ ਨਾ, ਭਰਾ ਸਾਡਾ, ਮੁੰਡਾ ਤੇਰਾ, ਪ੍ਰਾਹੁਣੀ ਤਾਂ ਉਹ ਹੋਣੀ ਚਾਹੀਦੀ ਘਰ 'ਚ ਜਿਹੜੀ ਕੁੜਮਣੀ ਆਈ ਹੈ।
ਨਹੀਂ, ਉਹਨੇ ਤੇ ਪ੍ਰਾਹੁਣੇ ਸਾਨੂੰ ਬਣਾਇਆ ਤੇ ਆਪ ਮਾਲਕ ਬਣੀ ਆ। ਕੋਈ ਨਹੀਂ।
ਆ ਲਵੇ ਸਿਮਰਤ, ਕਰ ਲਾਂਗੇ ਗੱਲ, ਤੇ ਨਾਲ ਮੈਂ ਸੇਵਕ ਨਾਲ ਕਰਦੀ ਆ ਗੱਲ। ਵਹੁਟੀ ਤੇਰੀ ਬਿਮਾਰ ਪਈ ਹੈ ਤੇ ਉਹ ਵੇਖ ਤੇਰੀ ਸੱਸ ਕਿਵੇਂ ਸਿਰ ਤੇ ਚਾਮਲ ਚੜ੍ਹੀ ਹੈ।
ਨਹੀਂ, ਰਹਿਣ ਦੇ ਤੂੰ, ਉਹਨੂੰ ਘਰ ਤੇ ਆਉਣ ਦੇ ਮੁੰਡੇ ਨੂੰ।
ਤੇ ਕਿਉਂ, ਸੇਵਕ ਨੂੰ ਦੱਸਣਾ ਨਹੀਂ ਉਹਦੀ ਵਹੁਟੀ ਹਸਪਤਾਲ ਹੈਗੀ ਹੈ?
ਉਹ ਕਹਿੰਦੀ ਨਾ ਦੱਸਿਓ।
ਹਾਏ ਹਾਏ ਭੈਣੇ, ਤੂੰ ਦੱਸਿਆ ਹੀ ਨਹੀਂ ਉਹਨੂੰ?
ਮੈਂ ਨਹੀਂ ਦੱਸਿਆ।
ਮੰਮੀ, ਤੇਰੇ ਦਿਮਾਗ ਨੂੰ ਕੀ ਹੋਇਆ? ਖੁਸ਼ਕੀ ਪਈ ਹੋਈ ਹੈ?
ਨਹੀਂ, ਮੇਰਾ ਦਿਮਾਗ ਤੇ ਉਹਨਾਂ ਨੇ ਖਰਾਬ ਕੀਤਾ, ਤੈਨੂੰ ਕੀ ਪਤਾ ਅੰਜੂ, ਮੈਂ ਤੇ ਇੱਥੇ ਆ ਕੇ ਪਛਤਾਉਣ ਡਈ, ਪਿਓ ਨੂੰ ਪੁੱਛ।
ਹਾਂ, ਇਹਦੇ ਨਾਲ ਚੰਗਾ ਤੂੰ ਪਿੰਡ ਹੀ ਸਾਂ।
ਤੇ ਹੋਰ?
ਇੱਥੇ ਕੀ ਕਰਨਾ ਸੀ ਫਿਰ ਆ ਕੇ?
ਆਪਣੀ ਮਰਜ਼ੀ ਨਾਲ ਮੈਂ ਉੱਠਦੀ, ਆਪਣੀ ਮਰਜ਼ੀ ਨਾਲ ਖਾਂਦੀ, ਇੱਥੇ ਆ ਕੇ ਤੇ ਮੈਂ ਫਾਹੇ ਨੂੰ ਫਸ ਗਈ ਆ।
ਚੱਲ ਫਿਰ ਮੈਂ, ਮਾਸੀ ਜੀ, ਤੁਸੀਂ, ਕੀ ਗੱਲ ਹੋ ਗਈ?
ਮੇਰੀ ਚਾਬੀ ਰਹਿ ਗਈ ਐਕਟਿਵਾ ਦੀ ਇੱਥੇ ਹੀ ਤੇ ਜਾਣਾ ਕਿੱਦਾਂ ਸੀ, ਮੈਂ ਇੱਥੇ ਕਿਤੇ ਰੱਖੀ ਸੀ।
ਅੱਛਾ ਅੱਛਾ, ਮੈਂ ਚੱਲਾਂ ਤੁਹਾਡੇ ਨਾਲ ਹਸਪਤਾਲ ਮਾਸੀ ਜੀ?
ਤੂੰ ਹਸਪਤਾਲ ਜਾ ਕੇ ਕੀ ਕਰਨਾ ਵਾ? ਘਰ ਰੋਟੀ ਪਾਣੀ ਕਿੰਨੇ ਕਰਨਾ ਵਾ?
ਬਹਿ ਜਾਓ, ਮੈਂ ਚਾਬੀ ਵੇਖ ਦੇਨੀ ਕਿੱਥੇ ਆ।
ਆਹੋ ਵੇਖ ਤੇ। ਲੈ, ਸਿਮਰਤ ਦਾ ਫੋਨ ਆ ਹੀ ਗਿਆ।
ਅੱਛਾ।
ਹੈਲੋ, ਹਾਂ ਸਿਮਰਤ। ਅੱਛਾ, ਡਾਕਟਰ ਆਇਆ ਸੀ? ਠੀਕ ਆ। ਕਿੰਨੇ ਪੈਸੇ ਕਹਿੰਦਾ ਡਿਪੋਜ਼ਿਟ ਕਰਾਉਣ ਲਈ? 15,000? ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਤੈਨੂੰ ਪੈਸਿਆਂ ਕੋਲੋਂ ਥੋੜਾ ਰਹਿਣ ਦੇਣਾ ਵਾ। ਇਹ ਨਾ ਹੋਵੇ ਕਿ ਪੈਸੇ ਨਹੀਂ ਗੇ, ਤੇਰਾ ਇਲਾਜ ਨਹੀਂ ਹੋਣਾ। ਮੈਂ ਕਰਦੀ ਤੇਰੇ ਪਿਓ ਨੂੰ ਫੋਨ ਹੁਣੇ, ਗੂਗਲ ਪੇ ਕਰਦਾ ਮੈਨੂੰ ਤੇ ਮੈਂ ਆ ਕੇ ਡਿਪੋਜ਼ਿਟ ਕਰਾਉਣੀ। ATM ਹੈਗਾ ਹੁੰਦੀ, ਨਹੀਂ ਤੇ ਮੈਂ ਕਢਾ ਲਿਆਉਣੀ ਆ। ਮੈਨੂੰ ਬਸ ਡਾਕਟਰ ਕੋਲ ਇੰਨਾ ਪੁੱਛ ਕੇ ਦੱਸ ਦੇ ਵੀ ਕੈਸ਼ ਚਾਹੀਦੀ ਕਿ ਗੂਗਲ ਪੇ ਹੋ ਜਾਊਗਾ। ਚੱਲ ਠੀਕ ਆ, ਚੱਲ ਠੀਕ ਆ, ਧਿਆਨ ਰੱਖ ਆਪਣਾ ਤੇ ਮੈਸੇਜ ਕਰਦੀਂ ਮੈਨੂੰ। ਮੈਂ ਘਰੋਂ ਨਿਕਲਣ ਲੱਗੀ ਹੁਣ, ਮੈਂ ਰਾਹ 'ਚ ਫੋਨ ਨਹੀਂ ਚੁੱਕਣਾ।
ਮਾਸੀ ਜੀ, ਕੀ ਕਹਿੰਦੇ, ਛੁੱਟੀ ਮਿਲਣ ਲੱਗੀ ਹੈ?
ਨਹੀਂ, ਛੁੱਟੀ ਨਹੀਂ ਮਿਲਣ ਲੱਗੀ, ਛੁੱਟੀ ਤੇ ਮਿਲੂਗੀ ਸਵੇਰੇ ਅਜੇ।
ਅੱਛਾ।
ਤੇ ਜਿਹੜਾ ਬਿੱਲ ਬਣਿਆ, ਉਹ ਕਹਿੰਦੇ ਬਾਹਰ ਕੈਸ਼ ਕਾਊਂਟਰ ਤੇ ਡਿਪੋਜ਼ਿਟ ਕਰਵਾ ਦਿਓ।
ਅੱਛਾ ਅੱਛਾ, ਤੇ ਮੰਮੀ ਫਿਰ ਕੋਈ ਗੱਲ ਨਹੀਂ ਫਿਰ ਮੰਮੀ।
ਕੋਈ ਨਹੀਂ ਭੈਣ ਜੀ, ਵੇਖ ਲਓ, ਜਾਂ ਤੁਸੀਂ ਸੇਵਕ ਨੂੰ ਫੋਨ ਲਾ ਦਿਓ, ਪੈਸਿਆਂ ਦਾ ਇੰਤਜ਼ਾਮ ਕਰ ਦੇ।
ਆਹੋ, ਹੁਣ ਉਹਨੂੰ ਵਿਚਾਰੇ ਨੂੰ ਕੰਮ ਤੇ ਗਏ ਨੂੰ ਮਗਰ ਮੈਂ ਟੈਨਸ਼ਨ ਪਾਵਾਂ ਵੀ 15,000 ਰੁਪਇਆ ਪਾ ਦੇ।
ਪੈਸਿਆਂ ਵੱਲੋਂ ਕਹਿੰਦੇ?
ਭੈਣ ਜੀ, ਕੋਈ ਗੱਲ ਨਹੀਂ, ਕਰ ਲਓ ਤੁਸੀਂ ਪੈਸਿਆਂ ਦਾ ਇੰਤਜ਼ਾਮ, ਕੋਈ ਨਹੀਂ, ਸੇਵਕ ਆਏਗਾ ਤੇ ਫਿਰ ਕਰ ਲਾਂਗੇ।
ਆਹੋ, ਕਰ ਲਾਂਗੇ, ਅਸੀਂ ਤੇ ਕਰਨਾ ਹੀ ਆ, ਸਾਡੀ ਤੇ ਧੀ ਆ। ਤੁਹਾਨੂੰ ਨੀ ਨਾਲੇ ਮੈਂ ਕਹਿਣ ਲੱਗੀ ਹਾਂ ਪੈਸਿਆਂ ਦਾ, ਮੈਨੂੰ ਪਤਾ ਹੀ ਤੁਸੀਂ ਕਿੱਥੋਂ ਦੇ ਲੈਣੇ। ਤੁਸੀਂ ਤੇ ਆਪ ਪਿੰਡ ਚ ਉੱਠ ਕੇ ਤੇ ਇੱਥੇ ਆ ਕੇ ਬਹਿ ਗਏ ਜੇ ਮੁੰਡੇ ਤੇ ਬੋਝ ਬਣ ਕੇ, ਤੇ ਕਰ ਲਾਂਗੇ ਅਸੀਂ ਆਪੇ। ਨਾਲੇ ਸੇਵਕ ਨੂੰ ਵੀ ਕਹਿਣ ਦੀ ਨੀ ਲੋੜ, ਇੰਨੇ ਕੁ ਜੋਗੀ ਹੈਗੀ ਮੈਂ ਆਪਣੀ ਧੀ ਦਾ ਇਲਾਜ ਕਰਾ ਛੱਡਾਂ। ਨਾਲੇ ਨਾ ਸੋਹਣੀ ਰੋਟੀ ਖਾਇਓ, ਅੰਦਰ ਏਸੀ ਛੱਡ ਕੇ ਨਾ ਤੇ ਤਿੰਨੇ ਜਾਣੇ ਸੌਂ ਜਿਓ। ਤੁਸੀਂ ਕਿਹੜਾ ਕਦੀ ਏਸੀ ਵੇਖਿਆ ਹੋਣਾ।
ਵੇਖਿਆ ਈ?
ਮੈਂ ਮੰਮੀ ਮੂੰਹ ਭੰਨ ਦੇਣਾ ਹੈ। ਹੋਏਗੀ ਭਰਜਾਈ ਦੀ ਮਾਂ।
ਕਿੱਡੀ ਇਹਦੀ ਜ਼ਬਾਨ ਹੈ ਜਨਾਨੀ ਦੀ।
ਤੇ ਤੁਸੀਂ ਕਿਉਂ ਚੁੱਪ ਕਰਕੇ ਸੁਣਦੇ ਪਏ ਹੋ?
ਇਹ ਤੇ ਅੰਜੂ, ਇਹਨੇ ਤੇ ਮੇਰਾ ਜੀਣਾ ਹਰਾਮ ਕੀਤਾ ਜਿੱਦਣ ਦੀ ਆਈ ਹੈ।
ਮੈਂ ਕੰਨ 'ਚ ਪਾਏ ਨਾ ਦੁੱਖਣ ਦਾ ਮਾਂ, ਸੇਵਕ ਨੂੰ ਇੱਕ ਵਾਰੀ ਆ ਲੈਂਦੇ ਹੋ। ਉੱਠੋ, ਆਓ ਆਪਾਂ ਚੌਂਕੇ ਚਲੀਏ।
ਚੱਲ ਤੇ ਗੱਲ ਸੁਣ ਮੇਰੀ।
ਦੱਸੋ।
ਆ ਨਾ ਉਹ ਮੁੰਡੇ ਨਾਲ ਤੂੰ ਜਿਹੜੇ ਖਾਬ ਵੇਖਣ ਦੀ ਨਾ, ਉਹ ਛੱਡ ਦੇ ਅੰਜੂ। ਤੇ ਆ ਜਿਹੜੀ ਬੈਠੀ ਨਾ ਆ ਕੇ ਉਹਦੀ ਮਾਂ, ਇਹਦੇ ਨਾਲ ਰਿਸ਼ਤੇਦਾਰ ਹੀ। ਮੈਂ ਤੇ ਇਹੋ ਜਿਹੀ ਝੂਠ ਨੂੰ ਤੇਰਾ ਵਾਲ ਵੀ ਨਾ ਦਵਾਂ ਇੱਕ ਵੀ ਕੁੱਟ ਕੇ।
ਮੰਮੀ।
ਇਹ ਰਿਸ਼ਤਿਆਂ ਦੀਆਂ ਗੱਲਾਂ ਤੂੰ ਕਰਨ ਡਈ ਆ।
ਮੇਰੀ ਗੱਲ ਸੁਣਨਾ, ਤੈਨੂੰ ਪਤਾ ਹੈ ਉਹ ਵੀ ਮੈਨੂੰ ਬੜਾ ਪਸੰਦ ਕਰਦਾ ਈ।
ਪਸੰਦ ਤੇ ਕਰਦਾ, ਤੇ ਉਹ ਜਿਹੜੀ ਵਿੱਚ ਆ ਝੂਠ।
ਦਫਾ ਕਰ, ਮੈਂ ਕਿਹੜਾ ਉਹਦੇ ਘਰ ਰਹਿਣਾ ਹੈਗਾ ਵਾ। ਉਹਦਾ ਘਰ ਤੇ ਵੱਖਰਾ ਹੀ ਹੋਣਾ ਨਾ।
ਚੱਲ ਤੂੰ ਆਪਣੀਆਂ ਨਾ ਮਾਰੀ ਜਾ ਲੈ।
ਚੰਗਾ।
ਆ ਕੰਮ ਕਰ।
ਵੇਖ ਕੀ ਬਣਾਉਣਾ ਵਾ ਸਬਜ਼ੀ?
ਬਣਾ ਲਾ ਜੋ ਬਣਾਉਣਾ ਈ, ਓਨੀ ਕੁ ਬਣਾਈ, ਫੇਰ ਬੋਲੂਗੀ ਆ ਕੇ।
ਚੰਗਾ ਚੰਗਾ, ਤੂੰ ਜਾ, ਮੈਂ ਆਪੇ ਬਣਾ ਲਾਂਗੀ।
ਚੱਲ ਬਣਾਉਂਦੀ ਰਹੋ ਜਾ।